ਉਹ ਮੇਰਾ ਮਾਈਕ ਕਿੱਥੇ ਆ? ਉਹ ਸੱਚ ਮਣੀ।
ਮੇਰਾ ਨਾਂ ਜੀ inspector Paramjit Singh, traffic zone number 2।
ਹਾਂਜੀ, ਕੀ ਕਹਿਣਾ ਚਾਹੋਗੇ, ਜਿਹੜਾ ਨਾਕਾ ਲੱਗਾ ਵਾ, ਕਿਸ ਦੀ ਅਗਵਾਈ ਦੇ ਹੇਠ ਲੱਗਾ ਜੀ?
ਇਹ ਸਭ ਤੋਂ ਪਹਿਲਾਂ ਤਾਂ ਮਾਨਯੋਗ ਸਾਡੇ ਕਮਿਸ਼ਨਰ ਸਾਹਿਬ, ਉਸ ਤੋਂ ਬਾਅਦ ਏਡੀਸੀਪੀ ਟ੍ਰੈਫਿਕ ਸਾਹਿਬ, ਔਰ ਅੱਜ ਇੱਕ ਸਪੈਸ਼ਲ ਜਿਹੜੀ ਨਾਕਾਬੰਦੀ ਹੋਈ, ਨਾਲ ਜੱਜ ਸਾਹਿਬ ਵੀ ਆਏ ਤੇ ਉਹਨਾਂ ਨੇ ਬੜਾ ਇੱਥੇ ਇਸੇ ਨਾਵਲਟੀ ਤੇ ਆਪਾਂ ਨਾਕਾ ਲਾਇਆ ਹੋਇਆ ਤੇ ਉਹਨਾਂ ਨੇ ਵੀ ਨਾਲ ਨਾਲ ਜਿੱਦਾਂ ਕੁਝ ਬੱਚੇ ਛੋਟੀ ਉਮਰ ਦੇ ਸੀ, ਉਹਨਾਂ ਨੂੰ ਅਵੇਅਰ ਵੀ ਕੀਤਾ ਜੀ। ਔਰ ਅਸੀਂ ਕੁਝ ਜਿਹੜੇ ਮੈਚੁਰ ਸੀਗੇ, ਜਿੱਦਾਂ ਬਗੈਰ ਹੈਲਮਟ ਚਲਾਨ ਵੀ ਕੱਟੇ ਕਾਫੀ ਜੋ ਬਣਦੇ ਸੀ, ਜਿੱਦਾਂ ਬਗੈਰ ਹੈਲਮਟ ਟੂ ਵੀਲਰ ਦੇ, ਬਗੈਰ ਸੀਟ ਬੈਲਟ ਦੇ ਔਰ ਕਾਲੀ ਫਿਲਮ।
ਅੱਛਾ।
ਮਤਲਬ ਇਹੀ ਜੀ ਸਪੈਸ਼ਲ ਨਾਕਾਬੰਦੀ ਕਰਕੇ ਔਰ ਲੋਕਾਂ ਨੂੰ ਪਤਾ ਲੱਗਾ ਹੈ, ਅੱਜ ਰੋਕ ਰੋਕ ਕੇ ਦੱਸਿਆ ਵੀ ਜੱਜ ਸਾਹਿਬ ਵੀ ਹੁਣ ਆਏ। ਇਸ ਤਰ੍ਹਾਂ ਦੀ ਜਿਹੜੀ ਹੈ ਸਪੈਸ਼ਲ ਨਾਕਾਬੰਦੀ ਸ਼ਹਿਰ ਦੇ ਵਿੱਚ ਹੁਣ ਹੋਇਆ ਕਰੇਗੀ। ਔਰ ਸਾਰੇ ਸ਼ਹਿਰ ਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਟ੍ਰੈਫਿਕ ਨਿਯਮਾਂ ਦੀ ਜਿਹੜੀ ਉਹ ਪਾਲਣਾ ਕਰੋ। ਟ੍ਰੈਫਿਕ ਨਿਯਮਾਂ ਦੀ, ਜੇ ਕੋਈ ਬਾਹਰੋਂ ਵੀ ਸਾਡੇ ਸ਼ਹਿਰ ਦੇ ਵਿੱਚ ਆਉਂਦਾ ਤੇ ਉਹ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਨਾ ਕਰੇ, ਕਿਉਂਕਿ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਸਖਤੀ ਹੋਈ ਹੈ, ਥਾਂ ਥਾਂ ਤੇ ਹੁਣ ਨਾਕਾਬੰਦੀ।
ਦੇ ਨਾਲ ਵੀ ਨਜ਼ਰ ਰੱਖੀ ਜਾ ਰਹੀ ਹੈ?
ਸੀਸੀਟੀਵੀ ਕੈਮਰਿਆਂ ਦੇ ਨਾਲ ਵੀ ਨਜ਼ਰ ਰੱਖੀ ਜਾ ਰਹੀ ਆ ਔਰ ਸਪੈਸ਼ਲ ਨਾਕਾਬੰਦੀ ਵੀ ਸ਼ਹਿਰ ਦੇ ਵਿੱਚ ਹੋਈ ਆ ਔਰ ਰਾਤ ਨੂੰ ਸ਼ਾਮ ਦੇ ਸਮੇਂ ਜਿਹੜੀ ਅਸੀਂ ਸਪੈਸ਼ਲ ਨਾਕਾਬੰਦੀ ਡਰਿੰਕਿੰਗ ਤੇ ਵੀ ਕਰ ਰਹੇ ਹਾਂ।
ਤੇ ਜਿਹੜਾ ਜੱਜ ਸਾਹਿਬ ਦਾ ਡੇਲੀ ਨਾਕਾ ਲੱਗਿਆ ਕਰੂਗਾ ਇੱਥੇ ਤੇ ਕੱਲ੍ਹ?
ਜੱਜ ਸਾਹਿਬ ਦਾ ਹੁਣ ਦੇਖੋ ਕਿੰਨਾ ਚਿਰ ਪ੍ਰਪੋਜ਼ਲ ਜਿਹੜੀ ਆ ਉਹ ਚੱਲਦੀ ਆ। ਵੈਸੇ ਤਾਂ ਪਤਾ ਲੱਗਾ ਕਿ ਰੋਜ਼ ਜਿਹੜੀ ਆ ਉਹ ਕਿਸੇ ਨਾ ਕਿਸੇ ਜਗ੍ਹਾ ਤੇ ਬਦਲ ਬਦਲ ਕੇ ਜਿਹੜੀ ਆ ਉਹ ਨਾਕਾਬੰਦੀ ਹੋਇਆ ਕਰੇਗੀ।
ਕਿੰਨੇ ਚਲਾਨ ਹੋ ਗਏ ਹੁਣ?
ਚਲਾਨ ਦੇਖੋ, ਅਸੀਂ 15-16 ਚਲਾਨ ਇੱਥੇ ਕਰ ਦਿੱਤੇ। 1 ਘੰਟੇ ਦੀ ਸਪੈਸ਼ਲ ਨਾਕਾਬੰਦੀ ਸੀ। ਹੋਰ ਵੀ ਦੇਖਦੇ ਆ ਔਰ ਮਤਲਬ ਇਹ ਇਕੱਲਾ ਇਸ ਜਗ੍ਹਾ ਤੇ ਨਹੀਂ, ਸਾਰੇ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਨਾਕਾਬੰਦੀ ਹੋਈ ਹੈ।